ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। bikram singh majithiya ਨਾਭਾ ਜੇਲ੍ਹ ਦੇ ਵਿੱਚ ਬੰਦ ਹੈ। ਬੰਦ ਕਿਉਂ ਹੈ? ਜਿਹੜਾ ਮੁੱਛਾਂ ਨੂੰ ਤਾ ਦਿੰਦਾ ਸੀ, ਭਗਵੰਤ ਮਾਨ ਨੂੰ ਟਿਚਰਾਂ ਕਰਦਾ ਸੀ, ਤੇ ਭਗਵੰਤ ਮਾਨ ਨੇ ਇੱਕ ਤਾਨਾ ਮਾਰਿਆ, ਤੰਜ ਕੱਸਿਆ, ਕਹਿੰਦਾ ਮੈਂ ਚੀਕਾਂ ਕਢਾ ਦੂੰ। ਤੇ ਅੱਜ ਚੀਕਾਂ ਇੰਨੀਆਂ ਕੁ ਨਿਕਲੀਆਂ ਨੇ, ਮੋਹਾਲੀ ਅਦਾਲਤ ਦੇ ਵਿੱਚ ਜਿਹੜਾ ਵਿਜੀਲੈਂਸ ਨੇ ਮੁਕੱਦਮਾ ਚਲਾਇਆ ਸੀ, ਅੱਜ ਚਾਲੀ ਹਜ਼ਾਰ ਪੰਨਿਆਂ ਦੀ ਚਾਰਜ ਸ਼ੀਟ ਪੇਸ਼ ਕੀਤੀ ਹੈ। ਵਿਜੀਲੈਂਸ ਨੇ ਇਹ ਜਾਣਕਾਰੀ ਦਿੱਤੀ ਹੈ, ਜਿਹੜੇ ਵਕੀਲਾਂ ਨੇ ਇਹ ਚਾਰਜ ਸ਼ੀਟ ਪੇਸ਼ ਕੀਤੀ ਹੈ ਉਹਦੇ ਵਿੱਚ ਇਹ ਪੁਖਤਾ ਸਬੂਤ ਨੇ। ਕੀ ਸਬੂਤ ਨੇ? ਵੈਸੇ ਤਾਂ ਜਿਹੜਾ ਕਾਗਜ਼ੀ ਕਾਰਵਾਈ ਦੇ ਵਿੱਚ ਸਾਹਮਣੇ ਆਉਂਦਾ ਉਹ ਛੇ ਸੱਤ ਹਜ਼ਾਰ ਕਰੋੜ ਦੀ ਗੱਲ ਕਰਦੇ ਆ, ਪਰ ਜਿਹੜੀ ਮੈਂ ਗੱਲ ਕਰਨੀ ਹੈ, ਚਾਲੀ ਹਜ਼ਾਰ ਪੰਨਿਆਂ ਦੀ ਇਹ ਚਾਰਜ ਸ਼ੀਟ ਹੈ। ਹੁਣ ਜੇ ਤੁਸੀਂ ਇਹਨੂੰ ਚਾਲੀ ਨੂੰ ਗੁਣਾ ਕਰੀਏ ਤਾਂ ਚਾਰ ਸੌ ਨਹੀਂ, ਚਾਰ ਹਜ਼ਾਰ ਨਹੀਂ, ਇਹ ਚਾਲੀ ਹਜ਼ਾਰ ਕਰੋੜ ਹੈ। ਯਾਨੀ ਕਿ ਇੱਕ ਪੰਨੇ ਤੇ ਹਜ਼ਾਰ ਕਰੋੜ ਰੁਪਈਏ ਦਾ ਚਿੱਟਾ ਵੇਚਿਆ, ਮੰਨ ਕੇ ਚੱਲੋ। ਇਹ ਚਾਲੀ ਹਜ਼ਾਰ ਕਰੋੜ ਦੀ ਪ੍ਰਾਪਰਟੀ ਹੈ, ਜਾਂ ਇਹ ਕਹਿ ਲਈਏ ਇਹ ਚਿੱਟੇ ਦਾ ਵਪਾਰ ਸੀ। ਹੁਣ ਇਹਦੇ ਵਿੱਚ ਚਮਚੇ ਕਿੰਨੇ ਨੇ, ਕੜਛੀਆਂ ਕਿੰਨੀਆਂ ਨੇ, ਖੁੱਲੇ ਮੂੰਹ ਵਾਲੇ ਪਤੀਲੇ ਕਿੰਨੇ ਨੇ, ਇਹ ਦੱਸੂਗੀ ਇਹ ਚਾਰਜ ਸ਼ੀਟ, ਜਿਹਦੇ ਵਿੱਚ ਦੋ ਸੌ ਤੋਂ ਵੱਧ ਜਿਹੜੇ ਗਵਾਹ ਨੇ ਉਹਨਾਂ ਦੇ ਪੁਖਤਾ ਸਬੂਤ ਸਾਈਨ ਕਰਕੇ ਵਿਜੀਲੈਂਸ ਨੇ ਪੇਸ਼ ਕੀਤੇ ਆ। ਮਤਲਬ ਚਾਰ ਸੌ ਤੋਂ ਵੱਧ ਬੈਂਕ ਅਕਾਊਂਟ, ਯਾਨੀ ਕਿ ਬੈਂਕ ਦੇ ਖਾਤੇ, ਜਿਨ੍ਹਾਂ ਵਿੱਚ ਇਹ ਅਰਬਾਂ ਖਰਬਾਂ ਰੁਪਈਆ ਟ੍ਰਾਂਸਫਰ ਹੋਇਆ, ਟ੍ਰਾਂਜੈਕਸ਼ਨਾਂ ਹੋਈਆਂ ਨੇ। ਮੈਂ ਗੱਲ ਇਹ ਖਬਰ ਬਹੁਤ ਚੈਨਲਾਂ ਨੇ ਚਲਾਈ ਹੋਈ ਹੈ ਅੱਜ, ਤੇ ਮੈਂ ਕੇਵਲ ਆਪਣੀ ਗੱਲ ਕਰਨੀ। ਹੁਣ ਕਹਿੰਦੇ ਜ਼ਮਾਨਤ ਹਾਈ ਕੋਰਟ ਦੇ ਵਿੱਚ ਲਾਉਣੀ ਹੈ, ਕਿਉਂਕਿ ਸੈਸ਼ਨ ਕੋਰਟ ਤੇ ਲੋਅਰ ਕੋਰਟ ਵਿੱਚੋਂ ਤਾਂ ਰੱਦ ਕੀਤੀ ਜਾਂਦੀ ਹੈ, ਪਰ ਤੇ ਨਾਲ ਹੀ ਉੱਥੇ ਇੱਕ ਪਟੀਸ਼ਨ ਹੋਰ ਪਾਈ ਹੈ ਕਿ ਬੈਰਕ ਬਦਲੀ ਜਾਵੇ।
ਹੁਣ ਇੱਥੋਂ ਥੋੜਾ ਜਿਹਾ ਇੱਕ ਸਾਹਮਣੇ ਤੱਥ ਹੋਰ ਵੀ ਆਉਂਦਾ ਵੀ ਜਿਹੜੀ ਬੈਰਕ ਬਦਲਣ ਦੀ ਚਾਰਜ ਸ਼ੀਟ ਦਿੱਤੀ ਗਈ ਸੀ, ਉੱਥੇ ਸੁਣਵਾਈ ਕਿਉਂ ਨਹੀਂ ਹੋਈ? ਮਤਲਬ ਇਹ ਕਤੀੜ ਨੂੰ ਹਲੇ ਲੰਬੇ ਸਮੇਂ ਲਈ ਜੇਲ੍ਹ ਵਿੱਚ ਰੱਖਿਆ ਜਾਊ। ਹੁਣ ਜਿਹੜੀ ਇਹ ਚਾਲੀ ਹਜ਼ਾਰ ਪੰਨਿਆਂ ਦੀ ਇੱਕ ਫਾਈਲ ਹੈ, ਬਹੁਤ ਵੱਡੀ, ਦੱਸਣ ਵਿੱਚ ਆਇਆ, ਕਹਿੰਦੇ ਛੋਟਾ ਹਾਥੀ ਭਰਿਆ ਹੋਇਆ ਸੀ ਇਹਨਾਂ ਫਾਈਲਾਂ ਦੇ ਨਾਲ। ਚਾਲੀ ਹਜ਼ਾਰ ਪੰਨਾ ਥੋੜਾ ਥੋੜੀ ਹੁੰਦਾ। ਹੁਣ ਜਦੋਂ ਤੁਸੀਂ ਇਹ ਕਾਲੇ ਕਾਰਨਾਮੇ ਨੇ, ਜਿਹੜੀ ਇਹ ਚਾਲੀ ਹਜ਼ਾਰ ਪੰਨਿਆਂ ਦੀ ਫਾਈਲ ਹੈ, ਇਹ ਜੇ ਤੁਸੀਂ ਇਹ ਮੰਨ ਲਓ ਨਾ ਵੀ ਖੂਨ ਦੇ ਨਾਲ ਲਿਖੀ ਗਈ ਇਹ ਫਾਈਲ ਹੈ, ਕਿਹਨਾਂ ਦੇ ਖੂਨ ਨਾਲ? ਜਿਹੜੇ ਪਰਿਵਾਰ, ਜਿਹੜੇ ਨੌਜਵਾਨ ਚਿੱਟੇ ਦੇ ਨਸ਼ੇ ਨਾਲ ਮਰੇ ਨੇ, ਜਿਹੜੇ ਘਰ ਉਜੜੇ ਨੇ, ਉਹਨਾਂ ਦੇ ਲਹੂ ਨਾਲ ਇਹ ਚਾਲੀ ਹਜ਼ਾਰ ਪੰਨਿਆਂ ਦੀ ਜਿਹੜੀ ਫਾਈਲ ਹੈ ਲਿਖੀ ਗਈ ਹੈ। ਸਰਕਾਰੀ ਵਕੀਲਾਂ ਨੇ ਜਿਹੜੇ ਗਵਾਹ ਸੀ ਪੈਸੇ ਦਾ ਲੈਣ ਦੇਣ ਕਰਨ ਵਾਲੇ, ਕੰਪਨੀਆਂ ਦੇ ਵਿੱਚ ਹੇਰਾਫੇਰੀ ਕਰਨ ਵਾਲੇ, ਮਜੀਠੀਏ ਤੋਂ ਬੈਗਾਂ ਦੇ ਬੈਗ ਫੜ ਕੇ ਬਲੈਕ ਮਨੀ ਤੋਂ ਵਾਈਟ ਮਨੀ ਕਰਨ ਵਾਲੇ, ਉਹ ਸਾਰੇ ਅਗਵਾ ਜਿਹੜੇ ਆ ਇਕੱਠੇ ਕੀਤੇ ਨੇ। ਮਤਲਬ ਕਿ ਦੋ ਸੌ ਤੋਂ ਵੱਧ ਗਵਾਹ ਨੇ ਜਿਹੜੇ ਅਦਾਲਤ ਵਿੱਚ ਜਾ ਕੇ ਕਹਿਣਗੇ ਵੀ ਇਹ ਹਰਾਮਖੋਰ ਮਜੀਠੀਏ ਨੇ ਇੰਨਾ ਚਿੱਟਾ ਵੇਚ ਕੇ ਇੰਨੀ ਪ੍ਰਾਪਰਟੀ ਬਣਾਈ ਹੈ। ਇਹ ਬਹੁਤ ਵੱਡੇ ਪੁਖਤਾ ਸਬੂਤ ਨੇ ਜਿਹੜੇ ਵਿਜੀਲੈਂਸ ਨੇ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤੇ ਨੇ ਮਜੀਠੀਏ ਗਲੱਕ ਦੇ ਖਿਲਾਫ। ਹੁਣ ਜਿਹੜੇ ਅਕਾਲੀ ਅਕਲੋਂ ਖਾਲੀ ਨੇ, ਉਹਨਾਂ ਨੂੰ ਬੇਨਤੀ ਹੈ ਵੀ ਚੀਕਾਂ ਜਿੰਨੀਆਂ ਕੁ ਮਾਰਨੀਆਂ ਨੇ ਮਾਰ ਲਓ। ਅੱਛਾ, ਇਹਨਾਂ ਦੇ ਮਨਸੂਬੇ ਪਤਾ ਕੀ ਹੈ? ਵੀ ਇਹ ਗਲੱਕ ਨੂੰ ਜ਼ਮਾਨਤ ਮਿਲੇ, ਅਸੀਂ ਗੱਡੀ ਭਰ ਕੇ ਲੈ ਕੇ ਜਾਈਏ ਸਰੋਪਿਆਂ ਦੀ, ਫੁੱਲ ਲੈ ਕੇ ਜਾਈਏ ਕੁਆਂਟਲ, ਉੱਥੇ ਫਿਰ ਫੁੱਲ ਸਿੱਟੀਏ, ਇੱਕ ਦੂਜੇ ਦੇ ਸਰੋਪੇ ਪਾ ਕੇ ਪੂਰਾ ਜਲੂਸ ਕੱਢੀਏ ਉੱਥੇ। ਇਹ ਮਨਸਾ ਸੀ ਇਹਨਾਂ ਦੀ। ਤੇ ਪਰ ਸਰਕਾਰੀ ਵਕੀਲਾਂ ਨੇ ਸਭ ਤਹਿਸ ਨਹਿਸ ਕਰ ਦਿੱਤਾ। ਹੁਣ ਲੰਬੇ ਸਮੇਂ ਲਈ ਇਹ ਜੇਲ੍ਹ ਵਿੱਚ ਜਾਊਗਾ। ਤੇ ਜਦੋਂ ਐਨਕਾਂ ਲਾ ਕੇ ਲਾ ਕੇ ਭਗਵੰਤ ਮਾਨ ਨੂੰ ਤੰਜ ਕੱਸਦਾ ਸੀ, ਮੀਡੀਆ ਨੂੰ ਕਹਿੰਦਾ ਸੀ ਪਹਿਲਾਂ ਦੇਖੋ ਐਨਕਾਂ ਸੋਹਣੀਆਂ ਲੱਗਦੀਆਂ ਨੇ, ਵਧੀਆ ਲੱਗਦੀਆਂ ਨੇ, ਤੇ ਇਹ ਸਾਰਾ ਕੁਝ ਸਾਹਮਣੇ ਆ ਗਿਆ। ਲਾਸਟ ਵਿੱਚ ਇੱਕ ਗੱਲ ਕਹਿਣੀ ਹੈ ਵੀ ਜਿਹੜਾ ਵੀ ਇਨਸਾਨ ਇਹ ਸਮਝਦਾ ਨਾ ਵੀ ਮੈਂ ਟੋਏ ਕਿਸੇ ਲਈ ਪੱਟੇ ਨੇ, ਇਹ ਜ਼ਰੂਰੀ ਨਹੀਂ ਹੁੰਦਾ। ਕਈ ਵਾਰੀ ਕਿਸੇ ਲਈ ਪੱਟੇ ਹੋਏ ਟੋਏ ਪੱਟਣ ਵਾਲੇ ਨੂੰ ਵੀ ਡਿੱਗਣਾ ਪੈਂਦਾ। ਯਾਨੀ ਕਿ ਜਿਹਨੇ ਟੋਏ ਪੱਟੇ ਹੁੰਦੇ ਨੇ ਨਾ ਕਿਸੇ ਲਈ, ਉਹ ਟੋਏ ਪੱਟਣ ਵਾਲਾ ਖੁਦ ਵੀ ਉਹਨਾਂ ਟੋਇਆਂ ਵਿੱਚ ਡਿੱਗ ਸਕਦਾ। ਇਹ ਅੰਦਾਜ਼ਾ ਲਾਉਣਾ ਮੁਸ਼ਕਲ ਹੈ। ਪਰ ਹੁਣ ਜਿਹੜੀ ਮਾਨਯੋਗ ਅਦਾਲਤ ਦੇ ਵਿੱਚ ਇਹ ਕਾਰਵਾਈ ਹੋਈ ਹੈ, ਪੁਖਤਾ ਸਬੂਤ ਚਾਲੀ ਹਜ਼ਾਰ ਪੰਨੇ ਦੀ ਫਾਈਲ ਪੇਸ਼ ਕੀਤੀ ਗਈ, ਦੋ ਸੌ ਤੋਂ ਵੱਧ ਗਵਾਹ ਲਿਖਤੀ ਰੂਪ ਵਿੱਚ ਕਹਿ ਲਈਏ ਅਦਾਲਤ ਵਿੱਚ ਪੇਸ਼ ਨੇ ਤੇ ਚਾਰ ਸੌ ਤੋਂ ਵੱਧ ਬੈਂਕ ਅਕਾਊਂਟ ਜਾਣੀ ਕਿ ਬੈਂਕ ਖਾਤੇ ਨੇ ਜਿਨ੍ਹਾਂ ਵਿੱਚ ਇਹ ਅਰਬਾਂ ਖਰਬਾਂ ਰੁਪਈਆ ਟ੍ਰਾਂਸਫਰ ਹੋਇਆ। ਇਹਦਾ ਮਾਲਕ ਕੌਣ ਹੈ ਜੀ? bikram singh majithiya, ਅਕਾਲੀਆਂ ਦਾ ਮਾਝੇ ਦੀ ਮੈਲ, ਜਾਂ ਇਹ ਕਹਿ ਲਈਏ ਵੀ ਪੰਜਾਬ ਦਾ ਬੇੜਾ ਗਰਕ ਕਰਨ ਵਾਲਾ, ਜਾਂ ਇਹ ਕਹਿ ਲਈਏ ਵੀ ਅਕਾਲੀਆਂ ਦੇ ਵਿੱਚ ਜੇ ਸਭ ਤੋਂ ਵੱਡੀ ਝੂਠ ਹੈਗੀ ਹੈ ਕੋਈ, ਉਹ bikram singh majithiya ਹੈ। ਇਹ ਗੱਲਾਂ ਕੌੜੀਆਂ ਨੇ। ਮੈਂ ਇੱਕ ਆਪਣੇ ਵੱਲੋਂ ਅੱਜ ਬੇਨਤੀ ਕਰਨੀ ਹੈ, ਆਪਾਂ ਬਾਣੀ ਪੜ੍ਹਦੇ ਹਾਂ ਔਰ ਦੋ ਵਕਤ ਸਰਬੱਤ ਦੇ ਭਲੇ ਦੀ ਅਰਦਾਸ ਕਰਦੇ ਹਾਂ, ਪਰ ਇਹ ਬੋਲ ਇੰਨੇ ਕੌੜੇ, ਇੰਨੇ ਸਖਤ ਕਿਉਂ ਬੋਲਣ ਦੀ ਮਜਬੂਰੀ ਹੈ? ਕਿਉਂਕਿ ਇਹ ਉਹ ਗਲੱਕ ਹੈ ਜਿਹਨੇ ਸ਼ਰਮ ਨਹੀਂ ਮੰਨੀ, ਜਿਹਨੇ ਇੱਕ ਵਾਰੀ ਵੀ ਨਹੀਂ ਸੋਚਿਆ ਵੀ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਲੀਡਰ ਹਾਂ, ਮੇਰੇ ਨਾਮ ਦੇ ਨਾਲ ਸਿੰਘ ਲੱਗਾ ਹੋਇਆ ਔਰ ਲੋਕਾਂ ਨੂੰ ਭੁਲੇਖਾ ਹੈ ਕਿ ਮੈਂ ਪੰਥਕ ਹਾਂ, ਉਹ ਵੀ ਨਹੀਂ ਮਾੜੀ ਮੋਟੀ ਸ਼ਰਮ ਮੰਨੀ। ਚਿੱਟਾ ਵੇਚ-ਵੇਚ ਕੇ ਆਪਣਾ ਘਰ ਭਰਨ ਲਈ ਅੱਧਾ ਪੰਜਾਬ ਉਜਾੜ ਕੇ ਰੱਖਤਾ। ਕਈ ਨੌਜਵਾਨ ਜੇਲ੍ਹਾਂ ਵਿੱਚ ਨੇ ਇਹਦੀ ਕਰਤੂਤ ਕਰਕੇ, ਕਈਆਂ ਦੇ ਸਿਵੇ ਬਲ ਗਏ, ਕਈਆਂ ਦੇ ਘਰ ਉੱਜੜ ਗਏ। ਪਤਾ ਨਹੀਂ ਕੀ ਕੁਛ ਪੰਜਾਬ ਦੇ ਵਿੱਚ ਇਹ ਮਜੀਠੀਏ ਕਰਕੇ ਹੋਇਆ। ਪਰ ਅੱਜ ਮੈਂ ਸੱਚੀ ਗੱਲ ਦੱਸਾਂ ਵੀ ਸਵਾਦ ਬੜਾ ਆਇਆ। ਚਾਲੀ ਹਜ਼ਾਰ ਪੰਨੇ ਦੀ ਫਾਈਲ ਪੇਸ਼ ਕੀਤੀ ਹੋਵੇ ਤੇ ਚਾਰ ਸੌ ਬੈਂਕ ਖਾਤਾ ਹੋਵੇ, ਦੋ ਸੌ ਤੋਂ ਵੱਧ ਗਵਾਹ ਹੋਣ, ਐਦੋਂ ਵੱਡੇ ਸਬੂਤ ਹੋਰ ਕੀ ਹੋ ਸਕਦੇ ਆ? ਔਰ ਲੱਖ ਲਾਹਨਤ ਹੈ ਜਿਹੜੇ ਲੀਲੀਆਂ ਪੱਗਾਂ ਵਾਲੇ ਹਲੇ ਵੀ ਪੰਥ ਪੰਥ ਦੇ ਨਾਅਰੇ ਲਾਈ ਜਾਂਦੇ ਆ। ਸ਼ਰਮ ਕਰੋ ਮਾੜੀ ਮੋਟੀ। ਆ ਤੁਹਾਡੇ ਬਿਕਰਮ ਸਿੰਘ ਮਜੀਠੀਏ ਦੀ ਕਾਲੀ ਕਰਤੂਤ ਪੁਖਤਾ ਸਬੂਤਾਂ ਦੇ ਆਧਾਰ ਤੇ ਵਿਜੀਲੈਂਸ ਨੇ ਪੇਸ਼ ਕੀਤੀ ਹੈ। ਇਹ ਸਬੂਤ ਉਹ ਨੇ ਜਿਹੜੇ ਜੇਲ੍ਹ ਵਿੱਚ ਲੰਬੇ ਸਮੇਂ ਲਈ ਰੱਖਣਗੇ ਮਜੀਠੀਏ ਨੂੰ।
ਵੱਧ ਤੋਂ ਵੱਧ ਸ਼ੇਅਰ ਕਰਿਓ ਔਰ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਵੀ ਇਹ ਮਗਰਮੱਛ ਫੜਿਆ ਗਿਆ, ਆਵਾਜ਼ ਉਠਾਓ ਜੇ ਪੰਜਾਬ ਨੂੰ ਬਚਾਉਣਾ ਹੈ। ਇਹ ਵੱਡੇ ਨਸ਼ਾ ਤਸਕਰ ਜੇਲ੍ਹ ਤੋਂ ਬਾਹਰ ਆਉਣੇ ਨਹੀਂ ਚਾਹੀਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।